ਪੁਲਿਸ ਦੇ ਵੱਲੋਂ ਅੰਨ੍ਹੇ ਕਾਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ। 2 ਸਾਲ ਪਹਿਲਾਂ ਤੋਂ ਚੱਲਦੇ ਆ ਰਹੇ ਇਸ ਮਾਮਲੇ ਨੂੰ ਹੁਣ ਪੁਲਿਸ ਨੇ ਸੁਲਝਾ ਦਿੱਤਾ, ਜਿਸ ਵਿੱਚ ਇੱਕ ਪੁਲਿਸ ਇੰਸਪੈਕਟਰ ਦੇ ਵੱਲੋਂ ਹੀ ਕਤਲ ਕੀਤਾ ਗਿਆ ਸੀ ਅਤੇ ਫਿਰ ਕਤਲ ਨੂੰ ਸੜਕ ਹਾਦਸਾ ਬਣਾ ਕੇ ਦੱਸਿਆ ਜਾ ਰਿਹਾ ਸੀ ਕਿ ਇੱਕ ਸੜਕ ਹਾਦਸੇ ਦੇ ਦੌਰਾਨ ਨੌਜਵਾਨ ਦੀ ਮੌਤ ਹੋਈ ਹੈ। ਪਰ ਮ੍ਰਿਤਕ ਦੇ ਪਿਤਾ ਨੇ ਪੁਲਿਸ ਨੂੰ ਬਾਰ-ਬਾਰ ਇਹ ਗੁਹਾਰ ਲਗਾਈ ਕਿ ਉਹਨਾਂ ਦੇ ਬੇਟੇ ਦਾ ਮਰਡਰ ਕੀਤਾ ਗਿਆ ਹੈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਖਬਰ ਤਲਵੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ 2 ਸਾਲਾਂ ਦੇ ਅੰਨ੍ਹੇ ਕਾਤਲ ਦੀ ਗੁੱਥੀ ਨੂੰ ਹੁਣ ਪੁਲਿਸ ਦੇ ਵੱਲੋਂ ਸੁਲਝਾ ਦਿੱਤਾ ਗਿਆ। ਸਾਬਕਾ ਪੁਲਿਸ ਇੰਸਪੈਕਟਰ ਦੇ ਵੱਲੋਂ ਹੀ ਜੋ ਇਹ ਕਤਲ ਹੈ ਉਹ ਕੀਤਾ ਗਿਆ ਸੀ। ਮ੍ਰਿਤਕ ਦੇ ਪਿਤਾ ਦਾ ਭਰਾ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਫਿਰ ਇਸ ਸਾਰੀ ਘਟਨਾ ਨੂੰ ਸੜਕ ਹਾਦਸਾ ਬਣਾ ਕੇ ਦੱਸਿਆ ਗਿਆ ਕਿ ਸੜਕ ਹਾਦਸੇ ਦੇ ਦੌਰਾਨ ਨੌਜਵਾਨ ਦੀ ਮੌਤ ਹੋਈ ਹੈ। ਪਰ ਸੱਚਾਈ ਉਸਦੇ ਪਿਤਾ ਨੂੰ ਕਿਤੇ ਨਾ ਕਿਤੇ ਅੰਦਰ ਜ਼ਿਹਨ ਵਿੱਚ ਪਰੇਸ਼ਾਨ ਕਰਦੀ ਸੀ ਕਿ ਕਿਤੇ ਨਾ ਕਿਤੇ ਇਹ ਜੋ ਮਾਮਲਾ ਹੈ ਇਹ ਕਤਲ ਦੇ ਨਾਲ ਜੁੜਿਆ ਹੋਇਆ, ਜਿਸ ਤੋਂ ਬਾਅਦ ਮ੍ਰਿਤਕ ਦੇ ਪਿਤਾ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਅਤੇ ਹੁਣ 2 ਸਾਲ ਦੇ ਬਾਅਦ ਪੁਲਿਸ ਨੇ ਸਾਬਕਾ ਪੁਲਿਸ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਇਸ ਮਾਮਲੇ ਦੇ ਸੰਬੰਧੀ ਹੁਣ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸ਼੍ਰੀ ਹਰਚਰਨ ਸਿੰਘ ਭੁੱਲਰ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਸਬੰਧ ਦੇ ਵਿੱਚ ਚਲਾਈ ਗਈ ਮੁਹਿੰਮ ਨੂੰ ਲੈ ਕੇ ਇੱਕ ਅਸੀਂ ਜਿਹੜਾ ਤਲਵੰਡੀ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਹੈਗਾ। ਇਹਦਾ ਇਸ ਤਰ੍ਹਾਂ ਹੈਗਾ, ਇਹ ਮਿਤੀ 19/12/21 ਨੂੰ ਜਸਵਿੰਦਰ ਸਿੰਘ ਨੇ ਇੱਕ ਜਿਹੜੇ ਹੈਗੀ ਹੈ ਇਹਦੇ ਬੇਟੇ ਦੀ ਜਿਹੜੀ ਹੈਗੀ ਹੈ ਜਗਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਤ ਹੋਈ ਸੀਗੀ ਰਾਤ ਸਮੇਂ ਤੇ ਬਹਿਮਨ ਜੱਸਾ ਸਿੰਘ ਵਾਲੇ ਪਿੰਡ ਉੱਥੇ ਜਿਹੜਾ ਇਹਦਾ ਮੋਟਰਸਾਈਕਲ ਜਿਹੜਾ ਹੈਗਾ ਤੇ ਇਹਦੀ ਡੈੱਡ ਬੋਡੀ ਉੱਥੋਂ ਮੌਕੇ ਤੋਂ ਮਿਲੀ ਸੀਗੀ, ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ 174 ਦੀ ਕਾਰਵਾਈ ਕਰਦੇ ਹੋਏ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਹੈ ਉਦੋਂ ਮਤਲਬ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਸੀ 174 ਦੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਸਵਿੰਦਰ ਸਿੰਘ ਨੇ ਕੁਝ ਸਮੇਂ ਬਾਅਦ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਵੀ ਜਿਹੜੀ ਉਹਦੇ ਲੜਕੇ ਦੀ ਮੌਤ ਜਿਹੜੀ ਹੈਗੀ ਹੈ ਉਹ ਸ਼ੱਕੀ ਹੈ।
ਉਦੋਂ ਹਾਦਸਾ ਮੰਨਿਆ ਗਿਆ ਸੀ ਫਿਰ
ਉਦੋਂ 174 ਦੀ ਕਾਰਵਾਈ ਕੀਤੀ ਸੀਗੀ ਵੀ ਜਿਹੋ ਜਿਹਾ ਜਿਹੜਾ ਹੈਗਾ ਮੌਕਾ ਹੋਊਗਾ ਜਾਂ ਜਿਸ ਤਰ੍ਹਾਂ ਦੇ ਬਿਆਨ ਹੋਣਗੇ, ਕਿਉਂਕਿ ਉਦੋਂ ਹਾਲ ਦੀ ਘੜੀ ਉਹਨਾਂ ਨੇ ਕੋਈ ਬਿਆਨ ਨਹੀਂ ਸੀ ਲਿਖਾਏ ਇਹੋ ਜਿਹੇ। ਤੇ ਉਹਦੇ ਤੇ ਫਿਰ ਜਿਹੜਾ ਹੈਗਾ ਉਹਨੇ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ, ਜਿਹਦੇ ਤੇ ਸੀਨੀਅਰ ਅਫਸਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ 39 ਮਿਤੀ 4/3/22 ਅੰਡਰ ਸੈਕਸ਼ਨ 304 ਏ 279 IPC ਜਿਹੜਾ ਹੈਗਾ ਨਾਮਾਲੂਮ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹ ਜਿਹੜਾ ਮਰਨ ਵਾਲੇ ਦੇ ਪਿਤਾ ਦੀ ਜਿਹੜੀ ਹੈਗੀ ਹੈ ਫਿਰ ਨਹੀਂ ਤਸੱਲੀ ਹੋਈ ਹੈਗੀ, ਉਹਨੇ ਜਿਹੜੀਆਂ ਹੈਗੀਆਂ ਉਹ ਦਰਖਾਸਤਾਂ ਦੇਣੀਆਂ ਜਾਰੀ ਰੱਖੀਆਂ ਤੇ ਜਿਹੜਾ ਕਹਿੰਦਾ ਸੀਗਾ ਵੀ ਮੇਰੇ ਬੇਟੇ ਦੀ ਮੌਤ ਜਿਹੜੀ ਹੈਗੀ ਹੈ ਸ਼ੱਕੀ ਹਾਲਾਤਾਂ 'ਚ ਹੋਈ ਹੈ, ਜਿਹੜਾ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ ਤੇ ਮੈਨੂੰ ਵੀ ਵਾਰ-ਵਾਰ ਮਿਲਦਾ ਰਿਹਾ। ਤੇ ਮਾਣਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਸੀਗਾ ਵੀ ਸਖਤੀ ਨਾਲ ਜਿਹੜਾ ਹੈਗਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜਾ ਹੈਗਾ ਮੁੱਖ ਅਫਸਰ ਸਾਹਿਬ ਨੂੰ ਵੀ ਕਿਹਾ ਸੀਗਾ, ਮੈਡਮ ਸਰਬਜੀਤ ਕੌਰ ਨੂੰ, ਵੀ ਇਹਦੀ ਤਫਤੀਸ਼ ਕਰਕੇ ਜਿਹੜੀ ਹੈਗੀ ਹੈ ਇਹ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਜਾਵੇ ਜਾਂ ਇਹਦੇ ਅਸਲੀ ਹਾਲਾਤਾਂ ਤੋਂ ਜਿਹੜਾ ਹੈਗਾ ਉਹ ਪਤਾ ਲਗਾਇਆ ਜਾਵੇ। ਤੇ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇੰਸਪੈਕਟਰ ਸਰਬਜੀਤ ਕੌਰ ਅਤੇ ਇਹਨਾਂ ਦੀ ਸਾਰੀ ਟੀਮ ਨੇ ਤੇ ਤਲਵੰਡੀ ਪੁਲਿਸ ਨੇ ਜਿਹੜਾ ਹੈਗਾ ਇਹ ਇੱਕ ਬਲਾਈਂਡ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ। ਤੇ ਹੁਣ ਇਹਦਾ ਜਿਹੜਾ ਮੇਨ ਦੋਸ਼ੀ ਹੈਗਾ ਜਿਹਨੇ ਇਹ ਮਰਡਰ ਕੀਤਾ ਸੀਗਾ, ਉਹ ਲਖਵੀਰ ਸਿੰਘ ਉਰਫ ਲੱਖੀ ਸਿੰਘ ਉਰਫ ਲਖਵਿੰਦਰ ਸਿੰਘ ਸਨ of Jagjit Singh Jagga, Behman ਜੱਸੇ ਦਾ ਇਹ ਰਹਿਣ ਵਾਲਾ ਹੈਗਾ। ਤੇ ਇਹਨੇ ਜਿਹੜਾ ਹੈਗਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਕਰ ਲਈ ਗਈ ਹੈਗੀ ਹੈ। ਤੇ ਇਹਨੇ ਜਿਹੜਾ ਹੈਗਾ ਆਪਣੇ ਮੁੱਢਲੇ ਬਿਆਨਾਂ ਦੇ ਮੁੱਢਲੀ ਪੁੱਛਗਿੱਛ ਤੇ ਮੰਨਿਆ ਹੈਗਾ ਵੀ ਇਹਨੇ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਕੁਛ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਤੇ ਕੁਛ ਵਿਅਕਤੀਆਂ ਦੇ ਕਹਿਣ ਤੇ ਕੀਤਾ ਤੇ ਉਹਨਾਂ ਦੀ ਬਾਰੇ ਜਿਹੜਾ ਹੈਗਾ ਹਾਲੇ ਪਤਾ ਕੀਤਾ ਜਾ ਰਿਹਾ। ਇਹਦਾ ਰਿਮਾਂਡ ਲੈ ਕੇ ਜਿਹੜਾ ਹੈਗਾ ਅੱਗੇ ਤੋਂ ਉਹਨਾਂ ਬੰਦਿਆਂ ਬਾਰੇ ਵੀ ਪਤਾ ਕਰਕੇ ਤੇ ਉਹਨਾਂ ਬੰਦਿਆਂ ਨੂੰ ਵੀ ਸਲਾਖਾਂ ਦੇ ਮਗਰ ਜਿਹੜਾ ਹੈਗਾ ਧੱਕਿਆ ਜਾਵੇਗਾ।
ਕੀ ਕਾਰਨ ਸਰ, ਮਰਡਰ ਦਾ ਕਾਰਨ ਕੀ ਹੋਇਆ?
ਇਹਦੇ 'ਚ ਮੁੱਢਲੀ ਤਫਤੀਸ਼ ਦੇਖੋ, ਇਹ ਹਾਲੇ ਇਹਨੇ ਇਹੀ ਦੱਸਿਆ ਹੈਗਾ ਵੀ ਕੁਝ ਬੰਦਿਆਂ ਨੇ ਮਤਲਬ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਅਸੀਂ ਰਲ ਕੇ ਕੀਤਾ ਤੇ ਕਹਿ ਕੇ ਕਰਾਇਆ। ਤੇ ਇਹਨੇ ਹਾਲੇ ਉਹ ਵਜ੍ਹਾ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹਾਲੇ ਤਫਤੀਸ਼ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਇਹਦੇ ਨਾਲ ਜਿਹੜਾ ਹੈ ਦੋਸ਼ੀਆਂ ਨੂੰ ਫਾਇਦਾ ਮਿਲ ਸਕਦਾ ਤੇ ਉਹ ਤੁਹਾਨੂੰ ਬਾਅਦ 'ਚ ਅਸੀਂ ਦੱਸਾਂਗੇ ਆਪਣਾ।
ਜਿਹੜਾ ਕਤਲ ਕਰਿਆ ਸੀ, ਉਹਦੇ ਸਕਾ ਭਤੀਜਾ ਸੀ?
ਜਿਹੜਾ ਕਤਲ ਕੀਤਾ ਸੀਗਾ, ਨਹੀਂ ਉਹ ਇਹਦਾ ਕੁਝ ਨਹੀਂ ਲੱਗਦਾ ਹੈਗਾ, ਇਹਦੇ ਤਾਂ ਪਿੰਡ ਦੇ ਰਹਿਣ ਵਾਲਾ ਸੀਗਾ ਜਿਹੜਾ ਮੇਨ ਦੋਸ਼ੀ ਅਸੀਂ ਫੜਿਆ ਹੈਗਾ ਹਾਲੇ।
ਅੱਛਾ।
ਤੇ ਉਹ ਅੱਗੇ ਹਾਲੇ ਤਫਤੀਸ਼ ਹੈਗੀ ਹੈ, ਉਹ ਤਫਤੀਸ਼ ਦੇ ਵਿੱਚ ਦੇਖਾਂਗੇ ਕੀ ਅੱਗੇ ਆਉਂਦਾ ਹੈਗਾ।
ਮੇਰਾ ਨਾਮ ਜਸਵਿੰਦਰ ਸਿੰਘ ਉਰਫ ਸ਼ਿੰਗਰ, ਪਿੰਡ ਬਹਿਮਣ ਜੱਸਾ ਸਿੰਘ, ਸੈਨ ਆਫ ਸਰਦਾਰ ਅਰਜਨ ਸਿੰਘ।
ਅੱਛਾ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ, ਤਹਿਸੀਲ talwandi sabo ਦਾ ਮੈਂ ਰਹਿਣ ਵਾਲਾ ਹਾਂ।
ਹਾਂਜੀ।
ਮੇਰੇ ਬੇਟੇ ਦਾ 2021 ਦੇ ਵਿੱਚ ਕਤਲ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਐਕਸੀਡੈਂਟ ਦਾ ਰੂਪ ਧਾਰ ਦਿੱਤਾ, ਪਰੰਤੂ ਉਹ ਐਕਸੀਡੈਂਟ ਨਹੀਂ ਸੀ, ਉਹਦਾ ਮਤਲਬ ਕਿ ਮਰਡਰ ਕੀਤਾ ਗਿਆ ਸੀ। ਪੁਲਿਸ ਦੇ ਮੈਂ ਕਾਫੀ ਤਰਲੇ ਮਿੰਨਤਾਂ ਕਰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕੀਤਾ।
ਮਤਲਬ ਉਦੋਂ ਤੁਹਾਡੀ ਗੱਲ ਨਹੀਂ ਸੁਣੀ ਗਈ?
ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਹੁਣ ਦੋ ਅਫਸਰ ਇਹੋ ਜਿਹੇ ਆਏ ਸੀ, ਡੀਐਸਪੀ ਸਾਹਿਬ ਤੇ ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਮੇਰੀ ਮਤਲਬ ਕਿ ਪੂਰੀ ਤਸੱਲੀ ਦੇ ਨਾਲ ਇਨਕੁਆਰੀ ਕੀਤੀ। ਇਨਕੁਆਰੀ ਹੁੰਦੇ ਹੋਏ ਇਹਨਾਂ ਨੇ ਮਤਲਬ ਕਿ ਮੇਰੇ ਬੇਟੇ ਦਾ ਕਤਲ ਕੱਢਿਆ। ਕਤਲ ਕਰਨ ਵਾਲਾ ਮੇਰਾ ਸਕਾ ਬ੍ਰਦਰ ਰਮਿੰਦਰ ਸਿੰਘ, ਜੋ ਕਿ ਪੁਲਿਸ ਇੰਸਪੈਕਟਰ ਰਿਟਾਇਰਮੈਂਟ ਹੋਇਆ ਸੀ ਬਠਿੰਡਾ ਪੁਲਿਸ ਲਾਈਨ ਦੇ ਵਿੱਚੋਂ। ਇਹ ਆਪਦੇ ਚਾਰ ਬੰਦਿਆਂ ਸਮੇਤ ਆਪਦੇ ਨਾਲ ਚਾਰ ਬੰਦੇ ਹੋਰ ਲੈ ਕੇ ਇਹਨਾਂ ਨੇ ਮਤਲਬ ਕਿ ਮੇਰੇ ਬੇਟੇ ਦਾ ਕਤਲ ਕੀਤਾ, ਜੋ ਕਿ ਕਬੂਲ ਹੋ ਚੁੱਕਾ ਹੈ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲੀ ਬੇਨਤੀ ਤਾਂ ਮੇਰੀ ਇਹੀ ਹੈ ਕਿ ਇਹਨਾਂ ਅਫਸਰਾਂ ਵਰਗਾ ਮਤਲਬ ਕਿ ਇਹ ਰੱਬ ਦਾ ਰੂਪ ਸਨ ਜਿਹੜੇ ਇਹ ਅਫਸਰ ਆਏ ਸੀ ਦੋਨੇ, ਇੰਸਪੈਕਟਰ ਸਾਹਿਬ ਤੇ ਡਿਪਟੀ ਸਾਹਿਬ। ਇਹਨਾਂ ਨੇ ਮਤਲਬ ਕਿ ਮੇਰੇ ਤੇ ਪੂਰਾ ਤਰਸਯੋਗ ਕਰਕੇ ਮੇਰੀ ਜਿਹੜੀ ਇਨਕੁਆਇਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਜੋ ਕੰਮ ਕੀਤਾ ਬਿਲਕੁਲ ਸਹੀ ਕੀਤਾ ਤੇ ਮੇਰੇ ਬੇਟੇ ਦਾ ਮਤਲਬ ਕਿ ਇਹਨਾਂ ਨੇ ਕਤਲ ਕੱਢਿਆ ਜੀ।
ਤੁਸੀਂ ਉਦੋਂ ਤੋਂ ਗੇੜੇ ਮਾਰ ਰਹੇ ਸੀ ਥਾਣੇ ਵਿੱਚ ਜਾਂ ਫਿਰ ਹੁਣ ਇਹਨਾਂ ਨੇ ਆਪਣੇ ਆਪ ਕੇਸ ਖੋਲ੍ਹਿਆ ਉਹ?
ਨਹੀਂ ਮੈਡਮ, ਮੈਂ ਜਾਂਦਾ ਰਿਹਾ ਪਰ ਮਤਲਬ ਕਿ ਕੋਈ ਸਬੂਤ ਨਹੀਂ ਇਹਨਾਂ ਨੂੰ ਮਿਲਿਆ। ਜਿਸ ਦਿਨ ਇਹਨਾਂ ਨੂੰ ਸਬੂਤ ਮਿਲ ਗਿਆ, ਇਹਨਾਂ ਨੇ ਮੈਨੂੰ ਆਪ ਦੀ ਆਪ ਬੁਲਾ ਕੇ ਵੀ ਜਸਵਿੰਦਰ ਸਿੰਘ ਸਾਡੇ ਕੋਲੇ ਆ। ਮੈਂ ਇਹਨਾਂ ਦੇ ਕੋਲੇ ਗਿਆ, ਇਹ ਕਹਿੰਦਾ ਵੀ ਮਤਲਬ ਕਿ ਤੇਰੇ ਬੇਟੇ ਦਾ ਕਤਲ ਹੋਇਆ, ਸਾਨੂੰ ਪੱਕੇ ਸਬੂਤ ਮਿਲ ਗਏ, ਆਪਾਂ ਇਹ ਕਤਲ ਕੱਢਣਾ। ਫਿਰ ਇਹਨਾਂ ਨੇ ਮਤਲਬ ਕਿ ਜੀ ਪੂਰੇ ਸਬੂਤ ਲੈ ਕੇ ਰਮਿੰਦਰ ਸਿੰਘ ਤੇ ਕੇਸ ਬਣਾਇਆ। ਰਮਿੰਦਰ ਸਿੰਘ ਦੇ ਨਾਲ ਚਾਰ ਹੋਰ ਵਿਅਕਤੀ ਨੇ, ਇੱਕ ਧੰਨਾ ਸਿੰਘ, ਇੱਕ ਲਖਵੀਰ ਸਿੰਘ ਲੱਖੀ, ਚਾਰ ਦੋ ਮਤਲਬ ਕਿ ਹੋਰ ਇਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਨੇ। ਉਹਨਾਂ ਦੇ ਬਾਰੇ ਅਜੇ ਤੱਕ ਕੋਈ ਪ੍ਰੂਫ ਨਹੀਂ ਮਿਲਿਆ ਵੀ ਕੌਣ ਨੇ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ। ਖਾਸ ਕਰਕੇ ਜਿਹੜਾ ਰਮਿੰਦਰ ਸਿੰਘ ਸਾਬਕਾ ਇੰਸਪੈਕਟਰ ਹੈ, ਇਹਨੂੰ ਤਾਂ ਜ਼ਰੂਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨੂੰ ਤਾਂ ਜ਼ਰੂਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਮਤਲਬ ਕਿ ਹੋਰ ਵੀ ਲੋਕਾਂ ਨੂੰ ਜਿਹੜੇ ਪੁਲਿਸ ਅਫਸਰ ਰਿਟਾਇਰਮੈਂਟ ਹੋਏ ਨੇ ਉਹਨਾਂ ਨੂੰ ਵੀ ਨਕਸ਼ਨ ਪੈ ਜੇ ਵੀ ਇਹ ਮਾੜੇ ਕੰਮ ਕਰਨ ਦਾ ਨਤੀਜਾ ਮਾੜਾ ਨਿਕਲਦਾ। ਮੈਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦਾ ਵੀ ਇਹਨਾਂ ਦੋਨਾਂ ਅਫਸਰਾਂ ਦੀ ਬਹੁਤ ਤਰੱਕੀ ਹੋਵੇ, ਤਾਂ ਜੋ ਲੋਕਾਂ ਨੂੰ ਮਤਲਬ ਕਿ ਪਤਾ ਲੱਗ ਸਕੇ। ਆਹ ਦੇਖੋ ਜੀ, ਮੇਰਾ ਇਹੋ ਜਿਹਾ ਬੇਟਾ ਸੀ, ਕਦੇ ਜ਼ਿੰਦਗੀ ਦੇ ਵਿੱਚ ਭੁੱਲਿਆ ਨਹੀਂ ਜਾ ਸਕਦਾ, ਕਿਉਂਕਿ ਐਡਾ ਹੁਨਰਹਾਰ ਜਵਾਕ ਸੀਗਾ ਇਹ। ਕਦੇ ਇਸਨੇ ਕੋਈ ਗਲਤੀ ਨਹੀਂ ਕੀਤੀ ਸੀਗੀ, ਨਾ ਹੀ ਇਹ ਗਲਤੀ ਨੂੰ ਸਹਿਣ ਕਰਦਾ ਸੀਗਾ ਜੀ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਜੀ, ਇੱਕ ਤਾਂ ਇਹਨਾਂ ਅਫਸਰਾਂ ਨੂੰ ਤਰੱਕੀ ਬਖਸ਼ੀ ਜਾਵੇ ਜੀ, ਇੱਕ ਮੇਰੇ ਬੇਟੇ ਦਾ ਮੈਨੂੰ ਪੂਰਾ ਪੂਰਾ ਇਨਸਾਫ ਦਿਵਾਇਆ ਜਾਵੇ। ਮੇਰੀ ਗੌਰਮੈਂਟ ਅੱਗੇ ਬੇਨਤੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।